ਨਾਕ ਯਾਨਸੰਤ ਪਿੰਡ ਤੇ ਗਲਾਮ ਨੇ ਬੀਤੋ ਰਹਿਣ ਹੋ ਰਿਹਾ ਮਿਸ਼ਾਰਾ ਨੇੜੇ ਚੜਦੇ ਨੂੰ ਕਿਲੋਮੀਟਰ ਦੂਰ ਥੇਗਲਾਮ ਨੇ ਪਿੰਡ ਮੈਂ ਤਾਂ ਅਸੀਂ ਅੱਜ ਆਪਣੇ ਮਾਲਕ ਛਾਵੇਂ ਬੱਧਾ ਹੈ ਇੱਥੋਂ ਖਾਣ ਲੱਗਾ ਦੁਪਹਿਰ ਨੂੰ ਰੱਸੇ ਖੋਲੇ ਤੇ ਸਾਡੇ ਲੱਗ ਗਈ ਸਾਡੇ ਕਿਸੇ ਨਹੀਂ ਕੋਈ ਉਹਦੇ ਵਿੱਚ ਸਾਡੀ ਚੰਗੀ ਮੱਜ ਪੈ ਗਈ ਉਹ ਵਿੱਚ ਡਿੱਗ ਕੇ ਮਰ ਗਈ ਆਹੀਂ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਪੁਲਿਸ ਚੋਂ ਕੀ ਹੋ ਪਏ ਆ ਉਹਾਂ ਦੇ ਪਿੰਡੋਂ ਆਦੇ ਹੀ ਰਾਤ ਨਹੀਂ ਆਪਣੇ ਘੁਨੇ ਆਉਣੇ 6 ਕਵੜੀਆਂ ਆਉਣੇ ਆ 7 ਵਜੇ ਆਉਣੇ ਆ ਫੇਰਾਂ ਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲੈ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬਾਂ ਦੇ ਕਿੱਲਾ ਸਭ ਕੇ ਲਤਾੜੀ ਦੰਗਰਾਂ ਦਾ ਦੁੱਧ ਵੇਚ ਕੇ ਬਿਜਾਰਾ ਕਰਦੇ ਹਾਂ ਤੇ ਇਸ ਤਰ੍ਹਾਂ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾ ਉਹ ਨਾ ਚੰਨ ਦੱਸਿਆ ਕਿ ਮੁਕੱਦੋ ਨਾ ਪੂਰਾ ਨਾ ਹੋ ਸਕੇ ਤੇ ਇਹ ਸਾਡੀ ਅੱਜ ਮਨਜ਼ੂਰਤ ਰਾਤੀ ਵੀ ਅਸੀਂ ਗਏ ਆ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ ਹੁਣ ਵੀ ਅੱਜ ਵੀ ਸੱਦੇ ਆਵਾਂ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਉਂਦੀ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਛੋਟੀ ਸੀ ਨਵੇਂ ਦੁੱਧ ਸੋ ਇਹ 10 ਮਹੀਨੇ ਹੋਏ ਲੱਖ ਸਵਾ ਲੱਖ ਦੀ ਛੋਟੀ ਸੀ ਇਹ ਪਿਛਾਕ ਮੋਦੀ ਆਗੇ ਵੇਖ ਲੋ ਸਾਰੇ ਵੇਖਣਦੇ ਆ ਤੇ ਇੰਨੇ ਸਾਡਾ ਲੱਖ ਸਵਾ ਲੱਖ ਦੀ ਇਹ ਛੋਟੀ ਜਿਹੜਾ ਨੁਕਸਾਨ ਹੋਇਆ ਵਾ ਤੇ ਮੌਕੇ ਫੋੜਨਾ ਤੇ ਮਹਿੰਗੇ ਮਿਲਨੇ ਮਾਲਵੇ ਦੀ ਛੋਟੀ ਇਹਨਾਂ ਹਾਂਜੀ ਅਸੀਂ ਪ੍ਰਸ਼ਾਸਨ ਕੋਲ ਵੀ ਉਹਨਾਂ ਨੂੰ ਪੁੱਛੋ ਕਿ ਇਹ ਸਾਡਾ ਜੋ ਵਾਜਬਾ ਸਾਨੂੰਗਾ ਉਹਨਾਂ ਨਾਲ ਕੋਈ ਕਾਰਵਾਈ ਉਨੀ ਤਰੀਕੀ ਦੀ ਹੋਈ ਹੈ ਅਜੇ ਵਿੱਚ ਪਈ ਹੋ ਉਸਲਾਸ਼ਾ ਹੋਣ ਦੇ ਸਲਵਹੀਂ ਵੀ ਲੱਗੇ ਆ ਤੇ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਾਅਦ ਕੋਈ ਨਹੀਂ ਸੋਚਿਆ ਉਹਨਾਂ ਕੀ ਕਰੀ ਕਿਵੇਂ ਆ ਕੱਲ ਰਾਤ 6 ਵਜੇ ਸੱਜੇ ਗਏ ਤੇ ਉਹ ਪਾਰਟੀ ਨਹੀਂ ਆਈ ਅੰਦੇ ਦੀ ਪਾਰਟੀ ਨਹੀਂ ਆਈ ਉਹ ਆਉਂ ਹਜੇ 9:00 ਵਜੇ ਸੱਦੇ ਆਏ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਉਹਨਾਂ ਫੋਨ ਨਹੀਂ ਆਇਆ ਕੋਈ ਆਉਂਗਾ ਨਾ ਆਇਓ ਇੱਕ ਕੋ ਗਲਤੀ ਆਹੀ ਆ ਚੀਜ਼ ਆਹੀ ਆਪਣਾ ਆਪਣਾ ਜਿਉਣੀ ਆਸੀ ਆਸੀ ਜਿਉਣੀ ਦਾ ਸਾਡੇ ਪੁਲਿਸ ਪ੍ਰਸ਼ਾਸਨ ਦਾ ਦਬ ਕਰੇ ਵਿਚੋਂ ਕਢਾਵੇ ਤੇ ਸਾਡਾ ਜੋਰ ਜਾਇ ਸਾਨੂੰ ਦਵਾਇਆ ਜਾਏ ਮੈਂ ਖੱਚ ਆਈ ਬਰੀ ਬੰਦੇ ਆ ਇਹ ਉਦਾਂ ਹੀ ਵਿੱਚ ਹੋਣ ਦੇ ਖਾਬ ਪੁਲਿਸ ਪ੍ਰਸ਼ਾਸਨ ਨਹੀਂ ਲੱਗਦਾ ਲੱਗਣੀ ਹਾਲਤ ਮੈਂ ਯਾਨ ਸੰਗ ਮੈਂ ਠੇਗਲਾਮ ਨੇ ਪਿੱਛੋਂ ਰਹਿਣ ਹੋਣਾ ਮਿਸ਼ਾਰਾ ਨੇੜੇ ਚੜਦੇ ਨੂੰ ਕਿਲੋਮੀਟਰ ਦੂਰ ਠੇਗਲਾਮ ਨਹੀਂ ਪਹੁੰਚਿਆ ਮੈਂ ਤਾਂ ਅੱਸੀ ਮੈਂ ਅੱਜ ਆਪਣੇ ਮਾਲਕ ਸ਼ਾਵੇਂ ਬੱਦਾ ਇੱਥੋਂ ਖਣ ਲੱਗਾ ਦਪੈਨੂੰ ਇਹ ਐ ਸੇਫ ਹੋਲੇ ਤੇ ਸਾਡੇ ਲੱਗ ਗਈ ਸਾਡੇ ਕਿਸੇ ਨਹੀਂ ਕੋਈ ਉਹਦੇ ਵਿੱਚ ਸਾਡੀ ਜੰਗੀ ਮੱਜ ਪੈ ਗਈ ਉਹ ਵਿੱਚ ਡਿੱਗ ਕੇ ਮਰ ਗਈ ਆਹੀਂ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਕੋਸ਼ਿਸ਼ਾਂ ਕੀ ਉਹ ਪਏ ਆ ਉਹ ਆਂਦੇ ਪਹਿਲਾਂ ਆਂਦੇ ਹੀ ਰਾਤ ਨੂੰ ਹੁਣੇ ਆਉਣੇ 6 ਵਜੇ ਆਉਣੇ ਆ 7 ਵਜੇ ਆਉਣੇ ਆ ਫੇਰਾਂ ਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬਾਂ ਦੀ ਕਿੱਲਾ ਸਭ ਕੇ ਲਤਾੜੀ ਅੱਦ ਡੰਗਰਾਂ ਦਾ ਦੁੱਧ ਵੇਚ ਕੇ ਵੀ ਯਾਰਾ ਕਰਦੇ ਆ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾ ਉਹ ਨਾ ਚੰਨ ਦੱਸਿਆ ਕਿ ਮੁਕੱਦੋ ਨਾ ਪੂਰਾ ਨਾ ਹੋ ਸਕੇ ਤੇ ਇਹ ਸਾਡੀ ਅੱਜ ਮਨਜ਼ੂਰਤ ਰਾਤੀ ਵੀ ਅਸੀਂ ਗਏ ਆ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ ਹੁਣ ਵੀ ਅੱਜ ਵੀ ਸੱਦੇ ਆ ਵਾ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਇਹਦੇ ਬਾਰੇ ਕੋਈ